ਸੀ ਕਾਕਾ ਸਿੰਘ ਸਰ।
ਇਹ ਜਿਹੜਾ ਹਾਦਸਾ ਹੋਇਆ ਹੈ, ਕਿਸ ਤਰ੍ਹਾਂ ਹੋਇਆ ਮਤਲਬ?
ਇਹ ਸਰ ਧੁੰਦ ਕਾਰਨ ਹੋਇਆ ਜੀ। ਜਿਹੜੀ ਤਿੰਨੇ ਗੱਡੀਆਂ ਇਹ ਦਿੱਲੀ ਸਾਈਡ ਤੋਂ ਆ ਰਹੀਆਂ ਸੀਗੀਆਂ ਜੀ, ਤੇ ਅਚਾਨਕ ਟਰੱਕ ਦੀ ਬੇ- ਬ੍ਰੇਕ ਲੱਗਣ ਕਾਰਨ ਟੱਕਰ ਹੋ ਗਈ ਜੀ ਇਹਨਾਂ ਦੀ, ਤੇ ਜਾਨੀ ਨੁਕਸਾਨ, ਕੋਈ ਸੱਟ ਵਗੈਰਾ ਕਿਸੇ ਦੇ ਨਹੀਂ ਨਹੀਂ ਆਈ ਹੈਗੀ।
ਜਿਹੜੀ
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਦਾ ਰਹਿਣ ਵਾਲਾ ਹਾਂ ਜੀ।
ਵੀ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਕਿਆ ਕਰਨ ਕਿ- ਕਿਵੇਂ ਐਕਸੀਡੈਂਟ ਹੋਇਆ ਇਹ?
ਸਵੇਰੇ ਨਾ ਨੌ ਵਜੇ ਦਾ ਟਾਈਮ ਸੀਗਾ, ਇੱਥੇ ਜਾਮ ਲੱਗਾ ਹੋਇਆ ਸੀਗਾ ਤੇ ਧੁੰਦ ਦੇ ਕਾਰਨ ਅਸੀਂ ਜਾਮ ਦੇ ਵਿੱਚ ਖੜੇ ਸੀਗੇ। ਮੇਰੇ ਤੋਂ ਅੱਗੇ ਇੱਕ ਗੱਡੀ ਫੋਰਚੂਨਰ ਖੜੀ ਸੀ ਤੇ ਮੇਰੇ ਵਾਲੀ ਗੱਡੀ ਖੜੀ ਸੀ, ਤੇ ਪਿੱਛੋਂ ਆਪਣੇ ਟਰੱਕ ਆਇਆ ਤੇ ਟਰੱਕ ਨੇ ਸਾਨੂੰ ਹਿੱਟ ਕੀਤਾ, ਤੇ ਸਾਨੂੰ ਹਿੱਟ ਕਰਨ ਤੋਂ ਬਾਅਦ ਤੇ ਸਾਡੇ ਵਾਲੀ ਗੱਡੀ ਨੇ ਫਿਰ ਅੱਗੇ ਹਿੱਟ ਕੀਤਾ। ਹਾਂਜੀ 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 ਗੱਡੀਆਂ ਰੁਕੀਆਂ ਹੋਈਆਂ ਸੀਗੀਆਂ, ਜਾਮ ਸੀਗਾ ਇੱਥੇ, ਜਾਮ ਲੱਗਾ ਹੋਇਆ ਤੇ ਗੱਡੀਆਂ ਖੜੀਆਂ ਸੀਗੀਆਂ।
ਕੋਈ ਜਾਨੀ ਨੁਕਸਾਨ ਜਾਂ ਕੋਈ?
ਨਹੀਂ ਨਹੀਂ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਇਹੀ ਕਹਾਂਗੇ ਕਿ ਜ਼ਰੂਰੀ ਕੰਮ ਕਰਕੇ ਘਰੋਂ ਬਾਹਰ ਨਿਕਲੋ, ਕਿਉਂਕਿ ਧੁੰਦਾਂ ਦੇ ਕਾਰਨ ਤਾਂ ਜ਼ੀਰੋ ਵਿਜ਼ੀਬਿਲਟੀ ਹੋਈ ਪਈ ਆ ਤੇ ਅੱਗੇ ਵੀ ਕੁਝ ਨਹੀਂ ਤੇ ਤੇ ਦਿਖਦਾ। ਜੇ ਜ਼ਰੂਰੀ ਕੰਮ ਆ ਤਾਂ ਹੀ ਬਾਹਰ ਨਿਕਲੋ, ਬਾਕੀ ਸਲੋ ਡਰਾਈਵ ਜਿੰਨਾ ਹੋ ਸਕਦਾ ਉਨਾ ਸਲੋ ਡਰਾਈਵ ਕਰੋ।